ਸਾਰਿਆਂ ਨੂੰ ਓਮ ਨਮः ਸ਼ਿਵਾਏ, ਜੈ ਸ਼ੰਕਰ ਜੀ ਮਹਾਰਾਜ। ਜਿਵੇਂ ਕਿ ਤੁਸੀਂ ਜਾਣਦੇ ਆ ਕਿ ਭੋਲੇਨਾਥ ਤੇ ਮਹਾਮਾਈ ਆਦਿ ਸ਼ਕਤੀ ਦਾ ਇਹ ਮਹਾਪਰਬ ਮਹਾਸ਼ਿਵਰਾਤਰੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੂਰੇ ਵਿਸ਼ਵ ਦੇ ਨਾਲ ਨਾਲ ਗੜ੍ਹਸ਼ੰਕਰ ਵਿੱਚ ਬਾਬਾ ਮਹੇਸ਼ ਜੀ ਦੀ ਅਪਾਰ ਕਿਰਪਾ ਸਦਕਾ ਤੁਹਾਡੇ ਸ਼ਹਿਰ ਵਾਸੀਆਂ ਦੇ ਸਭ ਦੇ ਸਹਿਯੋਗ ਨਾਲ 25, 26, 27 ਨੂੰ ਇਹ ਮਹਾਪਰਬ ਮਨਾਇਆ ਜਾ ਰਿਹਾ। ਇਹਦੇ ਵਿੱਚ 25 ਤਰੀਕ ਨੂੰ ਝੰਡੇ ਦੀ ਰਸਮ ਆ ਤੇ ਸ਼ਾਮ ਨੂੰ ਸ਼ੋਭਾ ਯਾਤਰਾ ਤੇ ਹੋਰ ਵੀ ਲੰਗਰ ਆਦਿਕ ਦੀ ਤੁਹਾਡੇ ਸਭ ਦੇ ਸਹਿਯੋਗ ਨਾਲ ਇੱਥੇ ਵਿਵਸਥਾ ਹੋਵੇਗੀ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਦਾਂ ਤੁਸੀਂ ਮਨੋਂ ਤੇ ਧਨੋਂ ਸਹਿਯੋਗ ਕੀਤਾ, ਆਪਣੇ ਇਸ ਕਾਰਜ ਨੂੰ ਕਰਦਿਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਆਸ਼ੀਰਵਾਦ ਲਓ ਤੇ ਅਗਾਂਹ ਵੀ ਆਪਣੇ ਹੋਰ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਹੋ ਕੇ ਚੰਗੇ ਕਾਰਜਾਂ ਵੱਲ ਲੱਗਣ ਦੀ ਪ੍ਰੇਰਨਾ ਦਿਓ। ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਓ, ਹੁੰਮ ਹੁਮਾ ਕੇ ਆਪਣੇ ਇਸ ਸਥਾਨ ਤੇ ਪਹੁੰਚੋ ਤੇ ਗੁਰੂ ਘਰ ਦਾ ਆਸ਼ੀਰਵਾਦ ਤੇ ਖੁਸ਼ੀਆਂ ਪ੍ਰਾਪਤ ਕਰੋ। ਭੋਲੇਨਾਥ ਬਾਬਾ ਮਹੇਸ਼ ਜੀ ਸਾਰੇ ਇਲਾਕਾ ਨਿਵਾਸੀਆਂ ਦਾ, ਸਾਧ ਸੰਗਤ ਦਾ ਮੰਗਲ ਕਰਨ। ਮੇਰੇ ਵੱਲੋਂ ਸਾਰਿਆਂ ਨੂੰ ਓਮ ਨਮः ਸ਼ਿਵਾਏ।